ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Fact bani ਤੇ, ਜਿੱਥੇ ਅਸੀਂ ਲਿਆਉਂਦੇ ਹਾਂ ਪੰਜਾਬੀਆਂ ਅਤੇ ਪੰਜਾਬੀਅਤ ਨਾਲ ਜੁੜੇ ਰੌਚਕ fact. ਅੱਜ ਅਸੀਂ ਗੱਲ ਕਰਾਂਗੇ ਸਤਿ ਸ਼੍ਰੀ ਅਕਾਲ ਦੀ, ਜਿਸ ਨੂੰ ਅਸੀਂ ਹਰ ਰੋਜ਼ ਕਹਿੰਦੇ ਹਾਂ, ਪਰ ਕੀ ਤੁਸੀਂ ਇਸ ਦਾ ਅਸਲ ਅਰਥ ਜਾਣਦੇ ਹੋ? ਸਤਿ ਸ਼੍ਰੀ ਅਕਾਲ ਤਿੰਨ ਸ਼ਬਦਾਂ ਨਾਲ ਬਣਿਆ ਹੋਇਆ ਹੈ। ਸਤਿ, ਜਿਸ ਦਾ ਮਤਲਬ ਹੈ ਸੱਚ, ਸ਼੍ਰੀ ਇੱਕ ਆਦਰ ਦਾ ਸ਼ਬਦ ਹੈ ਅਤੇ ਅਕਾਲ, ਜੋ ਸਮੇਂ ਤੋਂ ਪਰੇ ਹੈ, ਜਿਸ ਦੀ ਮੌਤ ਨਹੀਂ ਹੁੰਦੀ। ਇਸ ਦਾ ਪੂਰਾ ਅਰਥ ਬਣਦਾ ਹੈ ਸੱਚਾ ਹੈ ਉਹ ਪਰਮਾਤਮਾ ਜੋ ਅਕਾਲ ਹੈ। ਪਰ ਕੀ ਤੁਸੀਂ ਜਾਣਦੇ ਹੋ ਇਹ ਨਮਸਕਾਰ ਦਾ ਰੂਪ ਕਿੱਥੋਂ ਆਇਆ? ਗੁਰੂ ਗੋਬਿੰਦ ਸਿੰਘ ਜੀ ਨੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਨੂੰ ਖਾਸ ਸਲਾਮਤ ਦਾ ਰੂਪ ਦਿੱਤਾ ਸੀ, ਪਰ ਆਮ ਲੋਕਾਂ ਵਿੱਚ ਸਤਿ ਸ਼੍ਰੀ ਅਕਾਲ ਨਮਸਕਾਰ ਵਜੋਂ ਜ਼ਿਆਦਾ ਵਾਪਰਿਆ। ਖਾਸ ਕਰਕੇ ਵੀਹਵੀਂ ਸਦੀ ਵਿੱਚ ਜਦੋਂ ਪੰਜਾਬੀ ਫਿਲਮਾਂ ਤੇ ਰੇਡੀਓ ਆਏ ਤਾਂ ਇਹ ਸ਼ਬਦ ਗਰੀਟ ਕਰਨ ਲਈ ਲੋਕਾਂ ਵਿੱਚ ਆਮ ਹੋ ਗਿਆ। ਅੱਜ ਇਹ ਹਰ ਪੰਜਾਬੀ ਦੀ ਪਹਿਚਾਣ ਬਣ ਚੁੱਕਾ ਹੈ। ਪਰ ਸਤਿ ਸ਼੍ਰੀ ਅਕਾਲ ਸਿਰਫ ਸਲਾਮ ਨਹੀਂ, ਇੱਕ ਧਾਰਮਿਕ ਬਿਆਨ ਵੀ ਹੈ। ਇਸ ਦੇ ਨਾਲ ਅਸੀਂ ਪਰਮਾਤਮਾ ਦੀ ਸਦਾ ਸੱਚ ਰਹਿਣ ਵਾਲੀ ਸਿਫਤ ਕਰਦੇ ਹਾਂ। ਜਦੋਂ ਤੁਸੀਂ ਕਿਸੇ ਨੂੰ ਸਤਿ ਸ਼੍ਰੀ ਅਕਾਲ ਕਹਿੰਦੇ ਹੋ ਤਾਂ ਤੁਸੀਂ ਅਸਲ ਵਿੱਚ ਇਹ ਕਹਿ ਰਹੇ ਹੋ, ਸੱਚਾ ਹੈ ਉਹ ਪਰਮਾਤਮਾ ਜੋ ਅਮਰ ਹੈ। ਤਾਂ ਹੁਣ ਜਦੋਂ ਵੀ ਤੁਸੀਂ ਕਿਸੇ ਨੂੰ ਸਤਿ ਸ਼੍ਰੀ ਅਕਾਲ ਕਹੋਗੇ ਤਾਂ ਤੁਹਾਨੂੰ ਪਤਾ ਹੋਵੇਗਾ ਕਿ ਤੁਸੀਂ ਸਿਰਫ ਹੈਲੋ ਨਹੀਂ ਕਰ ਰਹੇ, ਤੁਸੀਂ ਪਰਮਾਤਮਾ ਦੀ ਮਹਿਮਾ ਕਰ ਰਹੇ ਹੋ। ਤਾਂ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਪਹਿਲਾਂ ਇਸ ਦਾ ਅਰਥ ਜਾਣਦੇ ਸੀ, ਤੇ ਹੋਰ ਵੀ ਅਜਿਹੀਆਂ ਪੰਜਾਬੀ ਜ਼ੁਬਾਨ ਅਤੇ ਸੱਭਿਆਚਾਰ ਨਾਲ ਜੁੜੀਆਂ ਜਾਣਕਾਰੀਆਂ ਲਈ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਸਤਿ ਸ਼੍ਰੀ ਅਕਾਲ।